ਦੁਕਾਨਦਾਰ ਨੂੰ ਬੋਲਣੇ ਕਿਉਂ ਭਾਜੀ? ਉਹ ਤਾਂ ਦੁਕਾਨਦਾਰ ਨੂੰ ਰੋਕੀ ਜਾਂਦੇ, ਨਾ ਬੋਲੀ, ਨਾ ਬੋਲੀ ਤੂੰ। ਜਿਹਦੀ ਦੁਕਾਨ ਦਾ ਉਹਨੂੰ ਜ਼ਿਆਦਾ ਕਹੀ ਜਾਂਦੇ ਨਾ ਬੋਲੀ।
ਪਲੇ ਕਰਿਓ।
ਹਾਂਜੀ।
ਜਿਹਦੇ ਨੁਕਸਾਨ ਹੋਇਆ ਉਹਨਾਂ ਦੇ।
ਓ ਯਾਰ ਭਾਜੀ, ਵੇਖੋ ਇੱਥੇ 9:15 ਦਾ ਟਾਈਮ ਆ ਦਿਨੇ ਦੇ। ਭਾਈ ਕੋਈ ਟੈਨਸ਼ਨ ਨਾ ਲਓ ਤੁਹਾਡੀ, ਇੱਧਰ ਕਰ ਲਾ, ਸਿੱਧੇ ਕਰ ਲਾ।
ਨਹੀਂ, ਨਹੀਂ, ਨਹੀਂ,
ਨਹੀਂ, ਕੋਈ ਗੱਲ ਨਹੀਂ ਭਾਜੀ, ਕੱਲੀ ਉੱਤੋਂ ਖਿੱਚਣੀ ਹੈ, ਕੋਈ ਗੱਲ ਨਹੀਂ।
ਸ਼ਾਟ ਸਾਰੇ ਗਰੁੱਪ 'ਚ ਪੈ ਗਏ ਆ।
ਉਹ ਵੱਖਰੀ ਬਣਾ ਲਾ ਫਾਈਲ ਜਿਹੜੀ ਤੂੰ ਕੀਤੀ ਹੈ ਪਤਾ।
ਹੋਣੇ ਪਾਏ ਦੀ।
ਮੈਂ ਤੈਨੂੰ ਪਾ ਦੇਣਾ।
ਚਲੋ ਪਾਓ।
ਲੰਘ ਗਿਆ ਭਾਜੀ।
ਚਲੋ ਫੜੋ।
ਨਹੀਂ ਲੰਘਿਆ।
3-4 ਸ਼ਾਟ ਆ ਭਾਜੀ
ਜਿਹੜੇ ਬਾਈਟਾਂ ਨੇ।
ਉਦਾਂ ਸੈਂਡ ਕਰਦੇ ਯਾਰ।
ਉਹ ਖੜੇ
ਜਿਹੜੇ।
ਸ਼ਕਲ ਨਹੀਂ ਆਈ।
ਬਸ ਇੰਨਾ ਹੀ ਸਰ ਜਾਣਾ, ਕੋਈ ਚੱਕਰ ਨਹੀਂਗਾ।
ਇਹ ਅੱਜ ਪੰਜਾਬ ਵਾਚ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਹਾਂ, ਜਾਂਚ ਕਰ ਰਹੇ ਹਾਂ। ਜਲਦੀ ਤੋਂ ਜਲਦੀ ਜਿਹੜਾ ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ।
ਕੀ ਸਰ ਵਾਰਦਾਤ ਹੋਈ ਹੈ, ਪਤਾ ਲੱਗਾ?
ਇਹ ਗੋਲੀ ਚੱਲੀ ਇੱਕ ਪੰਜਾਬ ਵਾਚ ਕੰਪਨੀ ਤੇ, ਤਾਂ ਅਸੀਂ ਸਾਰੇ ਅਫਸਰ ਇੱਥੇ ਮੌਕੇ ਤੇ ਹਾਂ ਤੇ ਇਹਨੂੰ ਅਸੀਂ ਲੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਤੋਂ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਇਹ ਪਤਾ ਲੱਗਾ ਕਿੱਦਾਂ ਦੇ ਨੌਜਵਾਨ ਸੀ? ਦੋ ਕਹਿੰਦੇ ਫਾਇਰਿੰਗ ਕੀਤੀ, ਦੋ ਚੱਕਰ ਲਾਇਆ ਹੋਣਾ ਪੂਰੇ ਬਾਜ਼ਾਰ 'ਚ।
ਦੋ ਸੀ ਨੌਜਵਾਨ, ਉਹਨਾਂ ਨੇ ਆਪਣਾ ਜਿਹੜਾ ਸੀ ਮੂੰਹ ਬੰਨ੍ਹਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ। ਬਸ ਸਾਡੀਆਂ ਟੀਮਾਂ ਲੱਗੀਆਂ, ਜਲਦੀ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਸੀਸੀਟੀਵੀ ਕੈਮਰੇ?
ਨਾ, ਦੇਖ ਰਹੇ ਹੋ, ਸਾਰਾ ਇਨਵੈਸਟੀਗੇਸ਼ਨ ਪਾਰਟ ਲੱਗੇ ਹੋਏ ਜੀ।
ਠੀਕ ਹੈ ਸਰ, thank
ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮਨੂ ਜੀ।
ਭਾਜੀ, ਤਾਂ ਸਵੇਰ ਤੱਕ ਕੀ ਸਾਰੀ ਘਟਨਾ ਹੋਈ?
ਦੇਖੋ ਜੀ, ਸਾਡਾ ਸ਼ੋਰੂਮ ਹੈ ਨਾਲ ਕੱਪੜੇ ਦਾ। ਦੇਖੋ, ਅਸੀਂ ਸਵੇਰੇ ਆਏ ਸੀਗੇ ਤੇ ਸਵੇਰੇ ਦੋ ਵਿਅਕਤੀ ਆਏ ਸੀ ਮੋਟਰਸਾਈਕਲ ਦੇ ਉੱਤੇ ਔਰ ਉਹਨਾਂ ਨੇ ਆ ਕੇ ਇੱਥੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਔਰ ਸ਼ਾਇਦ ਮਿਰਰ ਡੈਮੇਜ ਹੋ ਗਿਆ ਉਹਨਾਂ ਦਾ ਔਰ ਅੱਗੇ ਗਏ ਸੀਗੇ, ਫਿਰ ਦੁਬਾਰਾ ਮੁੜ ਕੇ ਵਾਪਸ ਆਏ ਔਰ ਉਹਨਾਂ ਨੇ ਫਾਇਰਿੰਗ ਸ਼ੁਰੂ ਕਰਤੀ ਔਰ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਪੂਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਇਸ ਵੇਲੇ ਦੇਖਣ ਨੂੰ ਮਿਲੇਗਾ। ਠੀਕ ਹੈ, ਕਈ ਦੁਕਾਨਾਂ ਨੇ ਤੇ ਆਪਣੇ ਸ਼ਟਰ ਵੀ ਨਹੀਂ ਖੋਲ੍ਹੇ ਤੇ ਕਈ ਤੇ ਲੋਕ ਆਏ ਵੀ ਨਹੀਂ ਆ। ਔਰ ਪਹਿਲੀ ਵਾਰੀ ਇਹ ਘਟਨਾ ਸਾਡੇ ਗੁਰਦਾਸਪੁਰ ਦੇ ਵਿੱਚ ਵਾਪਰੀ ਹੈ। ਬਾਟਾ ਚੌਂਕ ਜਿਹੜਾ ਗੁਰਦਾਸਪੁਰ ਦਾ ਹੱਬ ਮੰਨਿਆ ਜਾਂਦਾ ਹੈ ਬਿਜ਼ਨਸ ਦੇ ਵਿੱਚ, ਕਿਉਂਕਿ ਉਹਦੇ ਵਿੱਚ ਇਹ ਘਟਨਾ ਵਾਪਰਨਾ ਬਹੁਤ ਹੀ ਮੰਦਭਾਗੀ ਘਟਨਾ ਹੈ। ਔਰ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਡੇ ਬਾਜ਼ਾਰ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਜਿਹਦੀ ਕਿ 24 ਘੰਟੇ ਦੀ ਸਿਕਿਉਰਿਟੀ ਹੈ, ਉਹ ਸਾਡੀ ਦੁਕਾਨਾਂ ਦੇ ਬਾਹਰ ਹੋਏ, ਕਿਉਂਕਿ ਅੱਜ ਇਹ ਮਾਹੌਲ ਪੈਦਾ ਹੋ ਗਿਆ, ਕੱਲ੍ਹ ਨੂੰ ਵੀ ਹੋ ਸਕਦਾ। ਨਹੀਂ, ਦੇਖੋ, ਉਹਨਾਂ ਨੇ ਮੂੰਹ ਦੇ ਉੱਤੇ, ਮੂੰਹ ਉਹਨਾਂ ਨੇ ਢੱਕਿਆ ਹੋਇਆ ਸੀਗਾ ਤੇ ਨੰਬਰ ਪਲੇਟ ਵੀ ਕੋਈ ਨਹੀਂ ਸੀਗੀ ਉਹਨਾਂ ਦੀ। ਉਹ ਆਏ ਆ ਔਰ ਫਟਾਫਟ ਉਹਨਾਂ ਨੇ ਗੋਲੀਆਂ ਦੀ ਫਾਇਰਿੰਗ ਕੀਤੀ ਹੈ ਔਰ ਫਿਰ ਦੁਬਾਰਾ ਮੁੜ ਕੇ ਚਲੇ ਗਏ। ਉਸ ਤੋਂ ਬਾਅਦ ਉਹਨਾਂ ਨੂੰ ਕੋਈ ਆਇਡੈਂਟੀਫਾਈ ਨਹੀਂ ਹੋਇਆ, ਲੇਕਿਨ ਦੇਖੋ, ਦਿਨ ਦਿਹਾੜੇ ਜਿਹੜੀਆਂ ਗੋਲੀਆਂ ਚੱਲਦੀਆਂ, ਇਹ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਿਕਿਉਰਿਟੀ ਜਿਹੜੀ ਅਸੀਂ ਇਹੀ ਬਿਜ਼ਨਸ, ਕੱਲ੍ਹ ਤੁਸੀਂ ਦੇਖਿਆ ਹੋਏਗਾ, ਪਿਛਲੇ ਹਫਤੇ ਵੀ ਇੱਕ ਵਪਾਰੀ ਨੂੰ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਔਰ ਦੇਖੋ, ਵਪਾਰ ਦੇ ਵਿੱਚ ਇਹੋ ਜਿਹਾ ਡਰ ਪੈਦਾ ਹੋ ਗਿਆ, ਕੋਈ ਆਪਣੇ ਨਾਲ ਕੋਈ ਵੀ ਪੈਸਾ ਲੈ ਕੇ ਡਰਦਾ ਹੈ ਜਾਣ ਨੂੰ। ਔਰ ਵਪਾਰੀ ਕਿੱਦਾਂ ਕੰਮ ਕਰੇਗਾ ਜੇ ਦਿਨ ਦਿਹਾੜੇ ਇੱਦਾਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ? ਕਿਉਂਕਿ ਕੱਲ੍ਹ ਨੂੰ ਕੋਈ ਫਿਰੌਤੀ ਦੀ ਮੰਗ ਵੀ ਆਉਂਦੀ ਹੈ ਜਾਂ ਕੁਝ ਵੀ ਆਉਂਦੀ ਹੈ ਤੇ ਬੰਦਾ ਬਿਜ਼ਨਸ ਸਾਡੇ ਪੰਜਾਬ ਦੇ ਵਿੱਚ ਡਾਊਨਫਾਲ ਹੋਣ ਦਾ ਕਾਰਨ ਹੀ ਇਹੀ ਹੈ ਕਿ ਇਹਦੇ ਵਿੱਚ।